ਚਲਿਏ ਫੇਰ। ਚਲੋ ਹੈਂਡ ਬ੍ਰੇਕ ਡਾਊਨ ਕਰੋ,
ਹੈਂਡ ਬ੍ਰੇਕ।
ਦੱਬ ਕੇ ਡਾਊਨ ਕਰ ਦਿਓ ਇਹਨੂੰ। ਹੁਣ ਪਹਿਲੇ ਗੇਅਰ ਤਾਂ ਪਤਾ ਹੀ ਹੈ ਨਾ, ਪਹਿਲਾ ਗੇਅਰ ਪਾਓ।
ਹਾਂਜੀ ਹਾਂਜੀ।
ਕਲੱਚ ਫੁੱਲ ਆ,
ਕਲੱਚ ਘੁੱਟ ਦੇ ਪੂਰਾ, ਕਲੱਚ ਘੁੱਟ
ਚੇਤਾ ਰੱਖਣਾ, ਕਲੱਚ ਤੋਂ ਬਗੈਰ ਨਹੀਂ ਗੇਅਰ ਪੈਣਾ।
ਛੱਡ ਦੇ।
ਠੀਕ ਆ। ਕਲੱਚ ਹੁਣ ਛੱਡਣਾ ਪਤਾ ਕਿੱਦਾਂ ਆ?
ਹੌਲੀ ਹੌਲੀ।
ਹਾਂ, ਹੌਲੀ ਹੌਲੀ ਕਲੱਚ ਛੱਡਣਾ, ਕਲੱਚ ਹਾਫ ਛੱਡਣਾ ਪਹਿਲਾਂ। ਜਦੋਂ ਗੱਡੀ ਚ ਜਦੋਂ ਗੱਡੀ ਚੱਲ ਪਈ ਫੇਰ ਤੁਸੀਂ ਕਲਾ
ਰੇਸ ਤੋਂ ਪੈਰ ਚੱਕ ਲਾ ਤੇ
ਰੇਸ ਤੇ ਪੈਰ ਰੱਖਿਆ ਜੀ।
ਹਾਂ ਜਦੋਂ ਗੱਡੀ ਚੱਲ ਪਈ ਫੇਰ ਉਦੋਂ ਸਾਰਾ ਕਲੱਚ ਛੱਡਿਓ। ਔਰ ਇੱਥੇ ਗੱਡੀ ਚੱਲ ਪਈ ਆ, ਇੱਥੇ ਕਲੱਚ ਰੋਕਿਓ। ਠੀਕ ਆ। ਚੱਲ ਪਈ ਹੁਣ ਗੱਡੀ, ਸਾਰਾ ਕਲੱਚ ਛੱਡਤਾ। ਹੁਣ ਸਪੀਡ ਤੇ ਵੀ ਪੈਰ ਤੁਸੀਂ ਟਿਕਾਉਣਾ ਆ। ਚਲੋ ਰੱਖਿਓ, ਇੱਧਰ ਮਾੜੀ ਰੱਖੋ।
ਥੱਲੇ
ਤੇ ਆਹ ਦੇਖ ਲਓ, ਇੱਧਰ ਸਪੀਡ ਹੈ ਆਪਣੀ ਹੁਣ ਦਸ ਦੀ ਸਪੀਡ ਹੈ ਨਾ, ਦਸ ਤੋਂ ਥੋੜ੍ਹੀ ਜਿਹੀ ਭਾਵੇਂ ਉੱਤੇ ਕਰ ਲਿਓ, ਪਰ ਦਸ ਤੋਂ ਜ਼ਿਆਦਾ ਥੱਲੇ ਨਾ ਕਰਿਓ ਤੇ ਵੀਹ ਤੇ ਨਾ ਲੈ ਕੇ ਜਾਓ ਸਪੀਡ ਆਪਣੀ। ਠੀਕ ਹੈ, ਇੱਥੇ ਰੱਖੋ। ਨਾਲੇ ਸਟੀਅਰਿੰਗ ਬਹੁਤ ਘੁੱਟ ਕੇ ਫੜਿਆ ਆ, ਇੱਦਾਂ ਨਹੀਂ ਸਟੀਅਰਿੰਗ ਘੁੱਟ ਕੇ ਨਹੀਂ ਫੜਨਾ। ਇੱਥੇ ਰੱਖੋ ਸਟੀਅਰਿੰਗ, ਜਦੋਂ ਨਾ ਆਪਾਂ ਸਮੂਥ ਜਿਹਾ ਫੜਨਾ ਤੇ ਕਿਤੇ ਨਹੀਂ ਜਾਣਾ ਇਹਨੇ। ਇੱਥੇ ਰੱਖੋ ਬਸ, ਮਾੜੇ ਮਾੜੇ ਸ਼ੀਸ਼ੇ ਦੇਖੀ ਜਾਣੇ ਆ। ਇੱਥੇ ਰੱਖੋ, ਜਿੱਦਾਂ ਮੈਂ ਦੱਸਿਆ ਸੀਗਾ ਨਾ, ਇੱਧਰੋਂ ਸ਼ੀਸ਼ੇ ਵਿੱਚ ਦੇਖੋ, ਵਾਈਟ ਲਾਈਨ ਦਾ ਪਤਾ ਲੱਗਦਾ ਹੈ ਨਾ। ਤੇ ਇੰਨੇ ਕੁ ਸਪੇਸ ਬਣਾ ਕੇ ਰੱਖਣੀ ਤੁਸੀਂ
ਧਿਆਨ ਨਾਲ ਸਿੱਧਾ ਕਰ ਲੈ।
ਥੋੜ੍ਹੀ ਇੱਧਰ ਨੂੰ, ਬਸ ਹਲਕਾ ਹਲਕਾ ਮੂਵ ਕਰਨਾ ਪੈਣਾ ਸਟੀਅਰਿੰਗ ਨੂੰ ਬਸ, ਜ਼ਿਆਦਾ ਨਹੀਂ, ਥੋੜ੍ਹਾ ਥੋੜ੍ਹਾ। ਇਹ ਪਤਾ ਨਹੀਂ ਕੀ ਕਰਦੇ ਆ ਅੱਜ। ਹਲਕੀ ਮੇਰੇ ਵੱਲ ਉੱਧਰੋਂ ਕਰੋ, ਹਲਕੀ ਜਿਹੀ ਬਸ।
ਖੜੇ ਆ ਨਸ਼ੇੜੀ ਖੜੇ ਆ, ਉਹਦੇ ਆਉਂਦਾ।
ਹੂੰ, ਸਿੱਧੀ ਕਰੋ ਗੱਡੀ।
ਸਿੱਧੀ ਕਰ ਲੈ।
ਬਸ ਠੀਕ ਆ। ਥੱਲੇ ਦੇਖਦੇ ਆ,
ਥੱਲੇ ਦੇਖਣਾ ਪੈਂਦਾ ਪਿਆ।
ਥੱਲੇ ਨਹੀਂ ਦੇਖਣਾ, ਇੱਥੇ ਰੱਖੋ।
ਨਹੀਂ, ਸ਼ੀਸ਼ੇ 'ਚ ਮੈਂ ਗਿਆ ਇੱਧਰ।
ਹਾਂ,
ਨੀਵਾਂ ਜਿਹਾ ਲੱਗਦਾ ਇੱਧਰਲਾ।
ਕਿਹੜਾ? ਇੱਕ ਮਿੰਟ, ਗੱਡੀ ਉੱਥੇ ਨਾਲ ਸਟਾਪ ਕਰਿਓ ਅੱਗੇ। ਅਹ ਰੇਸ ਤੋਂ ਬੱਚੇ ਚੱਕ ਲਓ, ਕਲੱਚ ਫੁੱਲ ਦੱਬੋ, ਫੁੱਲ ਆ। ਸ਼ੀਸ਼ਾ ਦੇਖੋ ਪਿੱਛੇ, ਰੋਡ ਖਾਲੀ ਆ।
ਬੋਲ ਬੋਲ। ਹਾਂਜੀ।
ਠੀਕ ਆ। ਬ੍ਰੇਕ ਲਾਓ ਹੌਲੀ ਹੌਲੀ, ਹੌਲੀ ਹੌਲੀ ਬ੍ਰੇਕ ਲਾਓ। ਨਹੀਂ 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 ਨਹੀਂ, ਬ੍ਰੇਕ ਬ੍ਰੇਕ ਬ੍ਰੇਕ।
ਉਹ ਰੇਸ ਆ ਰੇਸ।
ਹਾਂ, ਬ੍ਰੇਕ ਹੌਲੀ ਹੌਲੀ ਲਾਉਣੀ ਆ ਆਪਾਂ। ਜਿੱਦਾਂ ਹੁਣ ਤੁਸੀਂ ਬ੍ਰੇਕ ਲਾਈ ਆ, ਪਰ ਤੁਹਾਨੂੰ ਭੁਲੇਖਾ ਪੈ ਗਿਆ ਤੇ ਤੁਸੀਂ ਐਕਸੀਲੇਟਰ ਦੱਬਤਾ।
ਹੂੰ
ਹੁਣ ਤੁਸੀਂ ਇੱਦਾਂ ਕਰੋ, ਗੇਅਰ ਕੱਢੋ ਪਹਿਲਾਂ।
ਕਲੱਚ ਘੁੱਟ ਦੇ।
ਹੂੰ, ਕਲੱਚ ਤਾਂ ਦਬਾਇਆ ਹੀ ਆ, ਇੱਦਾਂ ਮਾੜੇ ਬੈਕ ਕਰ ਦਿਓ, ਬਸ ਠੀਕ ਹੈ। ਕਲੱਚ ਛੱਡ ਦਿਓ ਹੁਣ, ਸਾਰਾ ਕੁਛ ਛੱਡ ਦਿਓ।
ਹੂੰ।
ਹੁਣ ਤੁਸੀਂ ਪਹਿਲਾਂ ਦੇਖੋ ਸ਼ੀਸ਼ਾ ਆਪਣਾ ਸੈੱਟ ਕਰੋ, ਸਹੀ ਕਰੋ ਇਹਨੂੰ।
ਉੱਪਰ ਨੂੰ ਕਰਨੀ ਹੈ ਨਾ ਉਹ।
ਦੇਖ ਲਓ ਜਿੱਧਰ ਨੂੰ ਜਾਣੀ ਸਹੀ ਲੱਗਦਾ ਉੱਧਰ ਨੂੰ ਕਰੋ, ਪਰ ਜ਼ਿਆਦਾ ਉੱਤੇ ਨੂੰ ਕੀਤਾ ਤੁਸੀਂ।
ਇੱਥੇ ਕੁ ਸਹੀ ਹੈ।
ਓਕੇ ਆ।
ਹੂੰ।
ਪਰ ਮੈਂ ਤਾਂ ਹੀ ਕਹਿੰਦਾ ਕਿ ਇੱਕ ਵਾਰੀ ਨਾ ਤੁਸੀਂ ਫੀਲ ਕਰ ਲਓ ਕਿੱਥੇ ਕਲੱਚ ਆ, ਕਿੱਥੇ ਬ੍ਰੇਕ ਆ, ਕਿੱਥੇ ਰੇਸ ਆ।
ਹਾਂਜੀ।
ਹੁਣ ਮੈਂ ਤੁਹਾਨੂੰ ਕਿਹਾ ਬ੍ਰੇਕ ਲਾਉਣ ਨੂੰ, ਪਰ ਆਪਣਾ ਜਿਹੜਾ ਪੈਰ ਸੀਗਾ ਉਹ ਐਕਸੀਲੇਟਰ ਚੱਲ ਗਿਆ, ਹਨਾ।
ਹੂੰ ਹੂੰ।
ਚਲੋ ਕੋਈ ਨਹੀਂ, ਪਹਿਲਾਂ ਪਹਿਲਾਂ ਭੁਲੇਖਾ ਪੈਣਾ ਆ। ਇੱਕ ਵਾਰੀ ਉਹਦਾ ਫੀਲ ਕਰ ਲਓ ਤੁਸੀਂ ਕਿੱਥੇ ਬ੍ਰੇਕ ਆ ਨਾ, ਕਿੱਥੇ ਐਕਸੀਲੇਟਰ ਆ।
ਹੂੰ।
ਦਬਾ ਕੇ ਦੇਖ ਲਓ ਇੱਦਾਂ ਖੜੀ ਗੱਡੀ ਤੇ।
ਰੇਸ ਦੇ ਕੇ ਦੇਖਦਾ ਮਾੜੀ ਜੀ।
ਓਕੇ ਆ। ਹੂੰ
ਰੇਸ ਦੇ ਕੇ ਦੇਖਦਾ।
ਹੂੰ, ਨਹੀਂ ਦੱਬ ਦੇ
ਸਹੀ ਹੈ।
ਸਹੀ ਆ ਨਾ।
ਠੀਕ।
ਚਲੀਏ ਫਿਰ, ਚਲੋ ਫਿਰ ਚਲਾਓ ਗੱਡੀ।
ਚਲੋ।
ਪਹਿਲਾ ਗੇਅਰ ਆਹ ਤਾਂ ਇੱਦਾਂ ਨਹੀਂ ਗੇਅਰ ਪਾਉਣਾ, ਛੱਡਿਓ।
ਹੂੰ।
ਜਦੋਂ ਵੀ ਨਾ ਗੇਅਰ ਪਾਉਣਾ ਆ, ਪਹਿਲਾਂ ਲੀਵਰ ਜ਼ਿਆਦਾ ਇੱਥੇ ਆ ਜਾਵੇ, ਫੇਰ ਅੱਗੇ ਕਰਨਾ ਆਪਾਂ। ਤੁਸੀਂ ਪਤਾ ਕਿੱਦਾਂ ਗੇਅਰ ਪਾਉਂਦੇ ਆ? ਤੁਸੀਂ ਹਲਕਾ ਜਿਹਾ ਕਰਕੇ ਅੱਗੇ ਕਰਦੇ ਆ, ਉਹ ਫਿਰ ਗੇਅਰ ਪਹਿਲਾਂ ਨਹੀਂ ਪੈਣਾ, ਉਹ ਗੇਅਰ ਤੀਜਾ ਪੈ ਜਾਣਾ। ਇੱਧਰ ਨੂੰ ਭਾਰ ਬਹੁਤ ਜਿੰਨਾ ਪੈਂਦਾ ਪਹਿਲਾਂ ਤਾਂ।
ਅੱਛਾ।
ਹਾਂ, ਅੱਗੇ ਕਰਦੇ ਹੁਣ। ਹਾਂ ਠੀਕ ਹੈ, ਹੁਣ ਪਹਿਲਾ ਗੇਅਰ ਪਿਆ।
ਠੀਕ ਆ।
ਹੁਣ ਕਲੱਚ ਹੌਲੀ ਹੌਲੀ ਛੱਡਿਓ, ਹੌਲੀ ਹੌਲੀ ਕਲੱਚ ਛੱਡਣਾ ਹੈ, ਤੇਜ਼ ਨਹੀਂ ਛੱਡਣਾ। ਚਲੋ ਹੌਲੀ ਹੌਲੀ ਕਲੱਚ ਛੱਡੋ, ਛੱਡੋ ਛੱਡੋ ਛੱਡੋ, ਥੋੜ੍ਹਾ ਹੋਰ ਛੱਡੋ ਕਲੱਚ। ਹਾਂ ਠੀਕ ਹੈ, ਗੱਡੀ ਇੱਥੇ ਚੱਲ ਪਈ ਹੈ। ਕਲੱਚ ਇੱਥੇ ਰੋਕ ਕੇ ਰੱਖੋ, ਇੱਥੇ ਰੱਖੋ ਗੱਡੀ। ਹਾਂ ਠੀਕ ਹੈ, ਛੱਡ ਤਾ ਸਾਰਾ ਕਲੱਚ। ਹੁਣ ਐਕਸੀਲੇਟਰ ਦੱਬੋ ਥੋੜ੍ਹਾ ਜਿਹਾ।